ਇੱਥੇ ਸੜਕ ਮੁੱਕ ਗਈ ਹੈ ਸਾਡੀ, Odisha ਅਸੀਂ Puri ਜਾ ਰਹੇ ਹਾਂ। Kanyakumari ਤੋਂ ਜਦੋਂ Puri ਪਹੁੰਚਣਾ ਸੀ, Chilka lake ਹੈ, Chilka lake ਤੇ ਸੜਕ ਮੁੱਕ ਗਈ ਹੈ। ਗੁਰਦਾਸ ਸਿੰਘ ਕਹਿੰਦਾ ਪਾਰ ਕਿੱਦਾਂ ਹੋਵਾਂਗੇ? ਮੈਂ ਕਿਹਾ ਪਾਰ ਹੋਣ ਦਾ ਵੀ ਤਰੀਕਾ ਹੈ, ਜਿਵੇਂ ਪਹਿਲੇ ਸਮਿਆਂ 'ਚ ਪਾਰ ਹੁੰਦੇ ਸੀ। ਤੇ ਆਹ ਤੁਸੀਂ ਦੇਖ ਰਹੇ ਹੋ, ਇਹ ਕਿਸ਼ਤੀ ਹੈ ਜਿਹੜੀ ਬੋਟ ਹੈ, ਇਹਦੇ ਤੇ ਅਸੀਂ ਗੱਡੀ ਲੈ ਕੇ ਖੜ ਗਏ ਹਾਂ। ਹੁਣ ਇਹਦੇ ਵਿੱਚ ਦੀ ਅਸੀਂ ਗੱਡੀ ਲੈ ਕੇ ਜਾਵਾਂਗੇ। ਚੱਲਦੇ ਹਾਂ। ਗੁਰਦਾਸ, ਉਹ ਸਾਹਮਣੇ ਦੇਖ ਪੁੱਤ, ਡੋਲਫਿਨ ਦਿਖਾਈ ਦੇ ਰਹੀ ਹੈ? ਆ ਆ ਗਈ, ਆ ਆ ਗਈ, ਆ ਡੋਲਫਿਨ ਹੈ। ਗੁਰਦਾਸ, ਉਹ ਦੋ ਤਿੰਨ ਡੋਲਫਿਨ ਨੇ, ਦੋ। कितने किलोमीटर है ये?
5 ਕਿਲੋਮੀਟਰ।
5 ਕਿਲੋਮੀਟਰ। ਅਸੀਂ Kanyakumari ਤੋਂ ਜਗਨਨਾਥਪੁਰੀ ਚੱਲੇ ਆ, ਅੱਗੇ ਚੱਲੇ ਆ Birnachipur. ਜਦੋਂ Puri ਤੋਂ ਪਹਿਲਾਂ ਅਸੀਂ ਆਏ ਆ, ਹਾਈਵੇ ਤੋਂ ਛੋਟੇ ਰੋਡ ਪਿੰਡਾਂ ਵਿੱਚ ਦੀ ਹੁੰਦੇ ਆਏ, ਉੱਥੋਂ 5 ਕਿਲੋਮੀਟਰ ਦੀ ਸਾਨੂੰ ਫੈਰੀ ਮਿਲੀ, ਜਿਹੜੀ ਕਿ Chilka lake ਦੇ ਵਿੱਚ ਦੀ ਹੁੰਦਿਆਂ ਹੋਇਆਂ, ਡੋਲਫਿਨ ਦੇ ਨਜ਼ਾਰੇ ਵੇਖਦਿਆਂ ਹੋਇਆਂ, ਤੇ ਕਿੰਨੀਆਂ ਡੋਲਫਿਨ ਨੇ ਇੱਥੇ, ਗੁਰਦਾਸ ਵੀ ਆਨੰਦ ਲੈ ਰਿਹਾ। ਤੇ ਐਦਾਂ ਸਾਡੀ ਕਿਸ਼ਤੀ ਜਿਹੜੀ ਆ ਦੂਜੇ ਪਾਰ ਲੱਗ ਗਈ। ਇੱਥੋਂ ਫਿਰ ਅਸੀਂ ਜਗਨਨਾਥਪੁਰੀ ਚਲੇ ਜਾਵਾਂਗੇ।